ਆਹ ਮੈਟਰੋ ਦੀ ਪਟੜੀ ਆ ਤੇ ਇੱਥੇ ਮੈਟਰੋ ਆਉਣ ਵਾਲੀ ਆ। ਆਪਾਂ ਖੜਕੀ ਦੇ ਮੈਟਰੋ ਸਟੇਸ਼ਨ ਤੇ ਬੈਠੇ ਆਂਗੇ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪੂਨਾ ਘੁੰਮਦੇ ਫਿਰਦੇ ਹਾਂ ਤੇ ਆਪਾਂ ਇਸ ਵਕਤ ਖੜਕੀ ਦੇ ਪਲੇਟਫਾਰਮ ਤੇ ਬੈਠੇ ਹਾਂ, ਮੈਟਰੋ ਪਲੇਟਫਾਰਮ ਤੇ, ਤੇ ਇੱਥੇ ਮੈਟਰੋ ਆਉਣ ਵਾਲੀ ਆ। ਆਪਾਂ ਜਾਣਾਗਾ PMC ਤੱਕ। PMC ਤੋਂ ਗਾਂਹ ਜਾਵਾਂਗੇ। ਅੱਜ ਵੈਸੇ ਹੀ ਘੁੰਮਣ ਨਿਕਲਦੇ ਆਂਗੇ ਪੂਨਾ, ਕੱਲ੍ਹ ਗਏ ਨਹੀਂ ਕਿਤੇ। ਆ ਸਾਹਮਣੇ ਤੁਹਾਡੇ ਛੋਟੇ ਛੋਟੇ ਮਾਊਂਟੇਨ ਦਿਖ ਰਹੇ ਹੋਣਗੇ। ਐਂ ਪੂਨੇ ਵਿੱਚ ਮੌਸਮ ਵੀ ਇਦਾਂ ਦੀ ਰਹਿੰਦਾ, ਬਾਰਿਸ਼ ਪੈਂਦੀ ਰਹਿੰਦੀ ਹੈਗੀ ਇੱਥੇ, ਤਾਂ ਕਰਕੇ ਬਾਹਰ ਨਹੀਂ ਨਿਕਲਿਆ ਜਾਂਦਾ ਬਹੁਤ ਜ਼ਿਆਦਾ। ਆਪਾਂ PMC station ਤੇ ਉਤਰ ਗਏ ਤੇ ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ ਮੈਟਰੋ ਦੇ, ਤਾਂ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਆ ਸਾਹਮਣੇ ਦਾ ਵਿਊ ਦੇਖੋ। ਮੋਟਰਸਾਈਕਲ ਖੜਾ ਸਾਹਮਣੇ, ਪੁਲ, ਪੁਲ ਦੇ ਉੱਤੇ ਜਾਂਦਾ ਰਸਤਾ ਤੇ ਥੱਲੇ ਨਦੀ। ਆਹ ਰਸਤਾ ਜਿਹੜਾ ਨਦੀ ਦੇ ਉੱਤੋਂ ਦੀ ਪਾਰ ਕਰਵਾਉਂਦਾ। ਆਹ ਥੱਲੇ ਨਦੀ ਹੈਗੀ। ਇਹ ਬਹੁਤ ਪੁਰਾਣੀ ਨਦੀ ਹੈ। ਇਹ ਨਦੀ ਦਾ ਨਾਂ ਤਾਂ ਮੈਨੂੰ ਪਤਾ ਨਹੀਂ, ਆਪਾਂ ਗਾਂਹ ਜਾ ਕੇ ਜਾਣਾਂਗੇ ਕਿ ਨਦੀ ਦਾ ਨਾਂ। ਪਰ ਇਹਦੇ ਵਿੱਚ ਨਾ ਗੰਦ ਬਹੁਤ ਪਾਇਆ ਹੋਇਆ ਲੋਕਾਂ ਨੇ, ਕਾਗਜ਼ ਕੂਗਜ਼ ਵਿੱਚ ਹੀ ਸਿੱਟੇ ਪਏ ਹੈਗੇ। ਤਾਂ ਪੂਨੇ ਵਿੱਚ ਮੌਸਮ ਬਹੁਤ ਹੀ ਸੁਹਾਵਣਾ ਹੁੰਦਾ ਹੈਗਾ। ਇੱਥੇ ਦੋ ਦਿਨਾਂ ਦਾ ਮੀਂਹ ਪਈ ਜਾਂਦਾ ਸੀ ਲਗਾਤਾਰ, ਇੱਥੇ ਮੀਂਹ ਪੈਂਦਾ ਹੀ ਰਹਿੰਦਾ ਗਾ, ਪਰ ਅੱਜ ਮੀਂਹ ਥੋੜ੍ਹਾ ਮੋਟਾ ਸ਼ਾਂਤ ਹੋਇਆ ਸੀ ਤੇ ਆਪਾਂ ਬਾਹਰ ਨੂੰ ਨਿਕਲੇ ਹਾਂ ਐਕਸਪੀਰੀਅੰਸ ਲੈਣ ਪੂਨੇ ਦਾ। ਆਪਣੀ ਜਗ੍ਹਾ ਇੱਕ ਹੀ ਹੈਗੀ ਮੇਨ, ਜਿੱਥੇ ਆਪਾਂ ਜਾਣਾ ਹੁੰਦਾ ਗਾ। ਤੇ ਇੱਥੋਂ ਦੇ ਲੋਕ ਬਹੁਤ ਐਡਵਾਂਸ ਚੱਲਦੇ ਹੈਗੇ ਆਪਣੇ ਸ਼ਹਿਰਾਂ ਤੋਂ। ਸ਼ਹਿਰ ਦੀ ਚਹਿ ਚਹਾਕ ਤੁਹਾਨੂੰ ਅੱਜ ਦਿਖਾਉਣੇ ਹੈਗੇ। ਆਹ ਦੇਖੋ, ਆਟੋ ਵਾਲਾ ਵਿੱਚ ਹੀ ਮਾਰਨਾ ਸੀ ਇਹਨੇ ਬਾਈ ਨੇ, ਪਰ ਇਹਨੇ ਰੋਕ ਲਿਆ ਗਾਂਹ ਜਾ ਕੇ। ਆਹ ਬਾਈ ਆਪਦਾ ਆਟੋ ਚਮਕਾਈ ਜਾਂਦਾ, ਨਵਾਂ ਹੀ ਲੈਤਾ ਇਹਨੇ ਲੱਗਦਾ। ਆਹ ਸਾਹਮਣੇ ਸੜਕ, ਉਹ ਕਿਹੜੀ ਦੁਕਾਨ ਹੈਗੀ? ਉਹ ਮਿੱਟੀ ਦੇ ਬਰਤਨ ਨਹੀਂ ਜਿਹੜੇ, ਉਹਨਾਂ ਦੀ ਦੁਕਾਨ ਹੈਗੀ। ਆਹ ਛੋਟੀ ਜਿਹੀ ਗਲੀ ਆ ਜਿੱਥੋਂ ਦੀ ਆਪਾਂ ਜਾਈ ਜਾਂਦੇ ਹਾਂ। ਆਹ ਐਕਸਪੀਰੀਅੰਸ ਮਿੱਟੀ ਦੇ ਬਰਤਨ, ਦੀਵੇ ਦੂਵੇ ਹੈਗੇ। ਸਾਹਮਣੇ ਪੂਨੇ ਦੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਤੇ ਇੱਥੇ ਆ ਬਾਈ ਗੋਭੀ ਦੇ ਪਕੌੜੇ ਬਣਾਈ ਜਾਂਦਾ ਗਾ ਤੇ ਆਪਣਾ ਨੌਜਵਾਨ ਪੈਸੇ ਕਢਾਉਣ ਗਿਆ ਗਾ ATM ਵਿੱਚੋਂ। ਫਿਰ ਆਪਾਂ ਗਾਂਹ ਚੱਲਦੇ ਆਂਗੇ।
ਇੱਥੇ ਮੀਂਹ ਬਹੁਤ ਪੈਂਦਾ ਗਾ ਤੇ ਮੀਂਹ ਦਾ ਇੱਥੇ ਤੌਂਕਾ ਵੀ ਨਹੀਂ ਖੜਦਾ ਹੈਗਾ ਸੜਕਾਂ ਤੇ। ਭਾਈ ਦੀ ਕਿੱਕ ਮਾਰੀ ਸੀਗੀ ਤੇ ਸਟਾਰਟ ਸਟੂਟ ਨਹੀਂ ਹੋਇਆ, ਦਾਰੂ ਦਾ ਡੱਕਿਆ ਗਿਆ। ਬਾਕੀ ਆਪਾਂ ਇੱਥੇ ਅੱਜ ਚਿਕਨ ਸ਼ੂਰਮਾ ਖਾਂਦੇ ਹੈਗੇ, ਬਹੁਤ ਹੀ ਸਵਾਦ ਹੁੰਦਾ ਇਹ ਖਾਣ 'ਚ। ਖਾਣ 'ਚ ਬਹੁਤ ਟੇਸਟੀ ਹੈ ਚਿਕਨ ਸ਼ੂਰਮਾ। ਰੋਲ ਤੋਂ ਵੀ ਸਵਾਦ ਹੈ egg roll. Mojo red refreshing drink. ਤਾਂ ਆਪਾਂ ਹੁਣ ਮੋਜੋ ਰੈੱਡ ਰੀਫਰੈਸ਼ਿੰਗ ਡਰਿੰਕ ਪੀਣ ਵਾਲੇ ਆਂਗੇ, ਇਹਦਾ ਟੇਸਟ ਦੇਖਦੇ ਆਂਗੇ। ਜੈਲੀ ਵਾਲਾ ਟੇਸਟ ਆਉਂਦਾ ਇਹਦਾ, ਜੈਲੀ ਜੈਲੀ ਖਾਂਦੇ ਹੁੰਦੇ ਨੇ। ਚਹਿਚਹਾਉਂਦੀ ਗਲੀਆਂ ਤੇ ਉਹਦੇ ਵਿੱਚ ਤੁਰਦੇ ਫਿਰਦੇ ਲੋਕ ਪੂਨੇ ਦੇ ਵਿੱਚ ਦਿਖਦੇ ਹੈਗੇ। ਇੱਥੇ ਇਲੈਕਟ੍ਰੀਕਲ ਦੀ ਉਹ ਹੈ, ਇਹ ਕੀ ਕਹਿੰਦਾ ਉਹਨੂੰ, ਇਲੈਕਟ੍ਰੀਕਲ ਚੀਜ਼ਾਂ ਦੀ ਮਾਰਕੀਟ ਹੈ ਇਹ, ਇਲੈਕਟ੍ਰੀਕਲ ਚੀਜ਼ਾਂ ਮਿਲਣਗੀਆਂ ਇੱਥੇ। ਪ੍ਰੇਮ ਇਲੈਕਟ੍ਰੀਕਲ। ਆਹ ਗਲੀ ਇੱਥੇ ਭੀੜੀ ਜਿਹੀ ਆ ਗਈ, ਇੱਥੇ ਵੀ ਇਲੈਕਟ੍ਰੀਕਲ ਦੀਆਂ ਹੀ ਆ ਦੁਕਾਨਾਂ ਤਾਂ। ਇਹ ਥੋੜ੍ਹੀ ਭੀੜੀ ਆ ਇੱਥੇ, ਥੱਲੇ ਨੂੰ ਆ ਜਾਂਦਾ ਕਦੇ ਕਦੇ, ਤਾਂਹ ਨੂੰ ਚੜ੍ਹ ਜਾਂਦਾ। ਇਹੋ ਜਿਹੇ ਰਸਤੇ ਹੈਗੇ ਹੈਗੇ ਵੀ ਇੱਥੇ ਪਹਾੜਾਂ ਦੇ ਉੱਪਰ ਹੀ ਹੈਗਾ। ਮਹਾਰਾਸ਼ਟਰ ਵਿੱਚ ਛੋਟੇ ਛੋਟੇ ਪਹਾੜ ਹੈਗੇ, ਉਹਨੂੰ ਕੱਟ ਕੱਟ ਕੇ ਬਣਾਇਆ ਹੈਗਾ, ਇਹ ਸ਼ਹਿਰ ਬਣਾਏ ਗਏ ਆ ਇੱਥੇ। ਤੇ ਰੋੜੀ ਪੁੱਟ ਨਾਲ ਸਾਈਡ ਵਾਲੀ ਸੜਕ ਬਣਾਈ ਜਾਂਦੇ ਆ, ਸਾਈਡ ਤੇ ਸਾਈਡ ਤੇ ਬੱਜਰੀ ਪਾਈ ਜਾਂਦੇ ਆ। ਆਹ ਜਿਹੜੇ ਖੱਡੇ ਖੁੱਡੇ ਜਿਹੇ ਆ, ਇਹ ਭਰੀ ਜਾਂਦੇ ਹੈਗੇ। ਤੇ ਸਮਾਂ 7 ਵੱਜ ਗਏ ਤੇ ਰਾਤ ਦਾ ਨਜ਼ਾਰਾ ਦੇਖਣ ਵਾਲਾ ਹੁੰਦਾ ਤਕੜੇ ਸ਼ਹਿਰਾਂ ਦਾ। ਆਪਾਂ ਰਾਤ ਨੂੰ ਇੱਥੇ ਘੁੰਮਦੇ ਫਿਰਦੇ ਆਂਗੇ। ਗੱਡੀਆਂ ਵੀ ਇੱਥੇ ਤਕੜੀਆਂ, ਮੋਟਰਸਾਈਕਲ ਤਕੜੇ ਆ ਤੇ ਸਕੂਟਰੀਆਂ ਇੱਥੇ ਵੱਧ ਆ ਮੋਟਰਸਾਈਕਲਾਂ ਨਾਲੋਂ, ਸਕੂਟਰਾਂ ਦੀ ਤਾਦਾਦ ਵੱਧ ਆ। ਵੱਡੇ ਸ਼ਹਿਰਾਂ 'ਚ ਆ ਸਾਈਡ ਤੇ ਤੁਰਨ ਵਾਲੇ ਬਣਾਏ ਹੁੰਦੇ ਹੈਗੇ, ਸਾਈਡ ਤੇ ਤੁਰਦਾ ਬੰਦਾ ਇੱਥੇ, ਸਾਈਡ ਸਾਈਡ ਤੇ ਤੁਰਨ ਵਾਸਤੇ ਬਣਾਇਆ। ਤੇ ਇੱਧਰ ਜਿਹੜਾ ਇੱਕ ਸਾਈਡ ਦਾ ਕਰਾਊਡ ਕੱਢਿਆ ਗਾ ਤੇ ਜਿਹੜਾ ਦੂਜੇ ਪਾਸੇ ਹੈਗਾ ਰਸਤਾ, ਦੂਜੀ ਸਾਈਡ ਦਾ ਕਰਾਊਡ ਉੱਧਰ ਦੀ ਹੈਗਾ। ਆਏ ਆਂਗੇ ਸਪੈਸ਼ਲ SP ਬਰਿਆਨੀ, ਇਹ ਇੱਥੋਂ ਦੇ ਸਪੈਸ਼ਲ ਬਰਿਆਨੀ ਹੈ ਕਹਿੰਦੇ, ਇੱਥੋਂ ਦੀ ਮਸ਼ਹੂਰ ਹੈਗੀ, ਤਾਂ ਕਰਕੇ ਆਪਾਂ ਇੱਥੇ ਆਏ ਸੀਗੇ।
ਇਹਨਾਂ ਕੋਲ ਹੈਗੀ ਆ ਅਮੀਰ ਖਾਨ ਸਪੈਸ਼ਲ ਮਟਨ ਬਿਰਿਆਨੀ, ਆਪਾਂ ਇਹੀ ਮੰਗਾਈ ਹੈਗੀ ਮੇਰੇ ਕੰਨੀ ਗੱਲ। ਤੇ ਇਹ ਕਹਿੰਦੇ ਸਾਡੇ ਵੀ ਇੱਥੇ ਅਮੀਰ ਖਾਨ ਆਇਆ ਸੀਗਾ, ਉਹਦੇ ਵਾਸਤੇ ਅਸੀਂ ਇਹ ਸਪੈਸ਼ਲ ਬਿਰਿਆਨੀ ਬਣਾਈ ਸੀਗੀ ਤੇ ਉਹਨੂੰ ਪਸੰਦ ਆਈ, ਤਾਂ ਕਰਕੇ ਇਹਦਾ ਨਾਂ ਅਮੀਰ ਖਾਨ ਸਪੈਸ਼ਲ ਮਟਨ ਬਿਰਿਆਨੀ ਰੱਖਤਾ। ਤੇ ਇਹਨਾਂ ਕੋਲ ਹੋਰ ਵੀ ਬਹੁਤ ਕੁਛ ਹੈਗਾ ਗਾ, ਮੈਂ ਤੁਹਾਨੂੰ ਦਿਖਾਈ ਦਿੰਦਾ ਗਾ। ਇਹਨਾਂ ਕੋਲ ਐਂ ਕਰਾਂ ਤੇ ਇਹਨਾਂ ਕੋਲ ਬਹੁਤ ਸਾਰੀਆਂ ਡਿਸ਼ਾਂ, ਬਿਰਿਆਨੀ, ਮਟਨ, ਫਿਸ਼, ਚਿਕਨ, ਚੈਰੀ ਤੇ ਵੈਜ ਵੀ ਹੈਗਾ, ਨਾਨ ਵੈਜ ਵੀ ਹੈਗਾ, ਦੋਨੇ ਕਾਸੇ 'ਚ ਆ। ਤੇ ਕੋਲ ਮਟਨ ਬਿਰਿਆਨੀ, ਅਮੀਰ ਖਾਨ ਸਪੈਸ਼ਲ ਮਟਨ ਬਿਰਿਆਨੀ ਲੈ, ਅਮੀਰ ਖਾਨ ਸਪੈਸ਼ਲ ਮਟਨ ਬਿਰਿਆਨੀ ਆ ਗਈ। ਹੁਣ ਆਪਾਂ ਖਾਵਾਂਗੇ ਤੇ ਖਾਵਾਂਗੇ ਮਜ਼ੇ ਨਾਲ। ਬਿਰਿਆਨੀ, SP biryani house 'ਚ ਬਿਰਿਆਨੀ ਖਾ ਕੇ ਬਾਹਰ ਨਿਕਲੇ ਆ ਤੇ ਬਿਰਿਆਨੀ ਬਹੁਤ ਸਵਾਦ ਸੀ। ਤੇ ਇੱਥੋਂ ਹੁਣ ਜਾਣਾ ਆਪਾਂ ਸਵਰਗੇਟ, ਸਵਰਗੇਟ ਤੋਂ ਸਿੱਧਾ ਮੈਟਰੋ ਜਾਊਗੀ ਖੜਕੀ। ਕਿੰਨੀ ਦੂਰ ਹੈ ਸਵਰਗੇਟ ਇੱਥੋਂ?
20 ਮਿੰਟ ਲੱਗਣਗੇ।
20 ਮਿੰਟਾਂ ਦਾ ਰਸਤਾ ਗਾ। ਮੁੰਬਈ ਵਗ ਜਾਂਦੇ ਫਿਰ, ਮੁੰਬਈ ਨੇੜੇ ਸੀਗਾ।
ਨਹੀਂ, ਉਹ ਵੀ ਉਨਾ ਹੀ ਆ।
ਆਹ ਬੱਸ ਤੇ ਚੜ੍ਹੇ ਸੀ। ਇਹ ਬੱਸ ਵਿੱਚ ਭੀੜ ਭੜੱਕਾ, ਧੱਕਾ ਮੁੱਕੀ ਸਾਰਾ ਕੁਝ ਚੱਲਦਾ ਸੀ, ਕਿਉਂਕਿ ਇੱਥੇ ਬਹੁਤ ਭੀੜ ਹੁੰਦੀ ਆ ਬੱਸਾਂ 'ਚ, ਲੋਕਲ ਬੱਸਾਂ ਚੱਲਦੀਆਂ ਇਹ। ਤੇ ਕਿਲੋਮੀਟਰ ਦੀ ਜਾਣਾ ਸੀਗਾ ਆਪਾਂ, ਫਿਰ ਵੀ ਆਪਾਂ ਔਖੇ ਹੁੰਦੇ ਆਏ ਹੈਗੇ ਇਹ ਬੱਸ ਤੇ। ਹੁਣ ਇੱਥੋਂ ਸਿੱਧੀ ਮੈਟਰੋ ਆਹ ਲਾਈਨ ਤਾਂ ਮੈਟਰੋ ਜਾ ਹੀ ਰਹੀ ਆ, ਮੈਟਰੋ ਆਪਾਂ ਨੂੰ ਮਿਲ ਜਾਣੀ ਆ। ਸਾਹਮਣੇ ਮੈਟਰੋ ਸਟੇਸ਼ਨ ਆ। ਆਪਾਂ ਥੋੜ੍ਹਾ ਜਿਹਾ ਰਸਤਾ ਭੁੱਲ ਗਏ ਸੀਗੇ, ਹੁਣ ਆਪਾਂ ਸਿੱਧੇ ਜਾਂਦੇ ਹਾਂ। ਇੱਧਰ ਬੱਸਾਂ ਵੀ ਆ ਰਹੀਆਂ, ਆਹ ਬੱਸ ਹੀ ਚੜ੍ਹ ਜੰਨੇ ਆ। ਇੱਧਰੋਂ ਸਾਹਮਣੇ ਤੋਂ ਬੱਸਾਂ ਆ ਰਹੀਆਂ, ਇਹਦੇ ਵਿੱਚ ਵੀ ਨਾ ਵੱਜੇ, ਸੜਕ ਦੇ ਵਿਚਾਲੇ ਆਪਾਂ। ਹੁਣ ਇੱਥੋਂ ਜਾਵਾਂਗੇ ਆਪਾਂ ਮੈਟਰੋ ਸਟੇਸ਼ਨ ਸਵਰਗੇਟ ਮੈਟਰੋ ਸਟੇਸ਼ਨ। ਹੁਣ ਆਪਾਂ ਮੈਟਰੋ ਸਟੇਸ਼ਨ ਦੇ ਅੰਦਰੋਂ ਟਿਕਟ ਟੁਕਟ ਕਟਵਾਉਣੇ ਆ। ਤਾਂ ਆਪਾਂ ਪਹੁੰਚ ਗਏ ਖੜਕੀ। ਸਾਡੀ ਅਗਲੀ ਵੀਡੀਓ ਦੇਖਣ ਲਈ ਕਰ ਲਓ ਸਾਡਾ ਚੈਨਲ ਸਬਸਕ੍ਰਾਈਬ। ਹੁਣ ਆਪਾਂ ਚੱਲਦੇ ਹਾਂ ਮੈਟਰੋ। ਧੰਨਵਾਦ।